ਲੋਹੜੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਦੇਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਕਰੀਬ ਦੋ ਦਿਨ ਹੀ ਬਾਕੀ ਨੇ ਲੋਹੜੀ ਨੂੰ ਤੇ ਰੌਣਕਾਂ ਤੁਸੀਂ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ। ਆਈਡੀਐਚ ਮਾਰਕੀਟ ਦੇ ਵਿੱਚ ਇਸ ਵੇਲੇ ਮੌਜੂਦ ਆ। ਲੋਹੜੀ ਦੀ ਤਿਉਹਾਰ ਲਈ ਗੁੱਡੀਆਂ ਗੁੱਡੀਆਂ ਲੈ ਲਈਆਂ ਜੀ?
ਲੈਂਦੇ ਵੇ ਆਪਾਂ।
ਲੈਂਦੇ ਪਏ ਆ। ਤੇ ਠੰਡ ਠੁੰਡ ਨਹੀਂ ਲੱਗਦੀ ਗੁੱਡੀ ਡਾਣ ਲੱਗੇ?
ਲੱਗਦੀ ਹਨ।
ਲੱਗਦੀ। ਸੋ ਇਹ ਹੈ ਅੰਮ੍ਰਿਤਸਰ ਦੀ ਰੌਣਕ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਤੇ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੀਆਂ। ਪਿਛਲੇ ਸਾਲਾਂ ਨਾਲੋਂ ਇਸ ਵਾਰ ਲੋਹੜੀ ਦੇ ਉੱਤੇ ਕੀ ਬਦਲਾਅ ਜਿਹੜੇ ਦੇਖੇ?
ਸਰ, ਬਦਲਾਵ ਇੱਦਾਂ ਵਾ ਕਿ ਨਾ ਲੋਕ ਖੁਸ਼ ਆ, ਆਪਣੇ ਟਰੈਂਡ ਨੂੰ ਅੱਗੇ ਲੈ ਕੇ ਜਾ ਰਹੇ ਆ, ਠੀਕ ਹੈ। ਹਰ ਇੱਕ ਚੀਜ਼ ਨਵੀਂ ਪਰਚੇਜ਼ ਕਰ ਰਹੇ ਆ, ਨਵੀਆਂ ਆਈਟਮਾਂ ਬਾਜ਼ਾਰ ਦੇ ਵਿੱਚ ਆਈ ਜਾ ਰਹੀਆਂ, ਲੋਕਾਂ ਦਾ ਇੰਟਰਸਟ ਵਧੀ ਜਾ ਰਿਹਾ ਅਤੇ ਰਸ਼ ਵੀ ਕਹਿ ਸਕਦੇ ਹਾਂ ਮਾਰਕੀਟ 'ਚ ਪਿਛਲੇ ਸਾਲ ਨਾਲੋਂ ਠੀਕ ਹੈ। ਸਰ, ਦੁਕਾਨਦਾਰ ਦਾ ਇੰਪੈਕਟ ਤਾਂ ਚਲੋ ਠੀਕ ਹੈ, ਬਟ ਇਹ ਚੀਜ਼ ਵੀ ਕਹਿ ਸਕਦੇ ਨਾ ਹੈ ਨਾ, ਕੁਛ ਭਗਵਾਨ 'ਤੇ ਵੀ ਡਿਪੈਂਡਡ ਹੈ ਕਿ ਹਵਾ ਚੱਲੇਗੀ ਤਾਂ ਇਹ ਤਾਂ ਉਹਨਾਂ ਦੇ ਹੱਥ 'ਚ ਹੀ ਹੈ।
ਤੇ ਜਿਵੇਂ ਪਿਛਲੀ ਵਾਰ ਲੋਹੜੀ ਖਰਾਬ ਹੋ ਗਈ ਸੀ, ਹਵਾ ਘਟ ਗਈ ਸੀਗੀ, ਅਗਲੇ ਦਿਨ ਹਵਾ ਚੱਲੀ ਸੀ, ਇਸ ਵਾਰ ਜਿੱਦਾਂ ਦਾ ਹੁੰਦਾ ਫਿਰ ਕੀ ਰਹੇਗਾ?
ਇਸ ਵਾਰ ਤਾਂ ਬੱਚੇ ਪਿਛਲੀ ਵਾਰ ਸਾਡੇ ਨਾਰਾਜ਼ ਹੋ ਗਏ ਸੀ ਜੋ ਗੁੱਡੀਆਂ ਖੜੀਆਂ ਵੀ ਸਾਰਾ ਮਿਹਨਤ ਇਹਨਾਂ ਦੀ ਉੱਦਾਂ ਗਈ, ਅਤੇ ਹੁਣ ਤਾਂ ਇਹੋ ਅਰਦਾਸ ਕਰਨ ਡੇ ਵੀ ਸਾਡੀ ਜਿਹੜੀ ਆਪਣਾ ਵੀ ਦਿਨ ਵਧੀਆ ਆਵੇ ਲੋਹੜੀ ਦਾ, ਗੁੱਡੀਆਂ ਉਡਾਈਏ ਖੁੱਲ੍ਹ ਕੇ।
ਡੋਰ ਆਮ ਆਮ ਡੋਰ ਵਰਤ ਰਹੇ ਹੋ ਜਾਂ ਚਾਈਨਾ ਡੋਰ?
ਨਹੀਂ, ਆਮ ਹੀ ਲੈ ਵਰਤੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਟਾਈ- ਚਾਈਨਾ ਡੋਰ ਨਾਲ ਵਰਤ ਰਹੇ ਨੇ? ਕਾਫੀ ਹਾਦਸੇ ਵਾਪਰਦੇ ਨੇ ਸੜਕ ਦੇ ਉੱਤੇ।
ਰੋਜ਼ ਵ- ਵਰਤਦੇ ਹੈਗੇ, ਪਰ ਉਹ ਬ- ਬੱਚੇ ਦੇਖ ਦੇਖ ਕੇ ਲਈ ਜਾਂਦੇ ਨੇ, ਪਰ ਉਹ ਹੈ ਤੇ ਖਤਰਾ ਹੀ ਹੈ ਨਾ ਦੂਜੇ ਲਈ। ਤੇ ਅਸੀਂ ਤਾਂ ਆਪ ਇਹਨਾਂ ਕੋਲ ਜਿਹੜੀ ਵਧੀਆ ਡੋਰ ਉਹ ਲੈ ਕੇ ਦਿੱਤੀ ਇਹਨਾਂ ਨੂੰ।
ਆਮ ਡੋਰ ਲੈ ਕੇ।
ਹਾਂਜੀ, ਆਮ ਲੈ।
ਕੀ ਨਾਮ ਜੀ ਤੁਹਾਡਾ?
ਜਸਪ੍ਰੀਤ ਸਿੰਘ।
ਅੱਛਾ, ਗੁੱਡੀਆਂ ਲੈ ਕੇ ਜਾ ਰਹੇ ਹੋ, ਆਮ ਡੋਰ ਨਾਲ ਉਡਾਓਗੇ ਨਾ?
ਹਾਂਜੀ।
ਤੇ ਜੇ ਹਵਾ ਨਾ ਚੱਲੀ? ਲੋਹੜੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਦੇਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਕਰੀਬ ਦੋ ਦਿਨ ਹੀ ਬਾਕੀ ਨੇ ਲੋਹੜੀ ਨੂੰ ਤੇ ਰੌਣਕਾਂ ਤੁਸੀਂ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ। ਆਈਡੀਐਚ ਮਾਰਕੀਟ ਦੇ ਵਿੱਚ ਇਸ ਵੇਲੇ ਮੌਜੂਦ ਆ, ਜਿੱਥੇ ਕਿ ਲੋਕ ਖਰੀਦਦਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਜੇ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਦੇ ਉੱਤੇ ਬੈਨ ਲਗਾ ਦਿੱਤਾ ਗਿਆ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਲੋਕ ਵੀ ਸਰਕਾਰ ਤੇ ਪ੍ਰਸ਼ਾਸਨ ਦਾ ਸਾਥ ਦਿੰਦੇ ਆਮ ਡੋਰ ਦੀ ਜਿਹੜੀ ਹੈ ਵਰਤੋਂ ਅ, ਕਰ ਰਹੇ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਮ ਡੋਰ ਦੀਆਂ, ਜਿੱਥੇ ਕਿ ਸਾਨੂੰ ਪੁਰਾਣਾ ਸਮਾਂ ਵੀ ਯਾਦ ਦਿਲਾਉਂਦੀ ਹੈ, ਕਿਉਂਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਅ, ਪੈਂਡਾ ਲੈ ਕੇ ਇੱਥੇ ਕੱਚ ਲਵਾਉਣ ਲਈ ਜਾਂਦੇ ਹੁੰਦੇ ਸੀਗੇ, ਸੋ ਉਹ ਕਿਤੇ ਨਾ ਕਿਤੇ ਸਮਾਂ ਵੀ ਸਾਨੂੰ ਜ਼ਰੂਰ ਯਾਦ ਦਿਵਾਉਂਦੀ ਹੈ। ਸੋ ਅ, ਲੋਕ ਜਿਹੜੇ ਖਰੀਦਦਾਰੀਆਂ ਕਰਨ ਲਈ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਵੇਂ ਲੋਹੜੀ ਦਾ ਤਿਉਹਾਰ ਮਨਾ ਰਹੇ ਨੇ, ਕਿਉਂਕਿ ਇਸ ਤਰੀਕੇ ਦੀ ਜੇ ਗੱਲ ਕਰੀਏ ਤਾਂ ਇਸ ਵਾਰ ਲੋਹੜੀ ਦੇ ਉੱਤੇ ਰੌਣਕਾਂ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਸੋ ਮਾਰਕੀਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਰਕੀਟ ਭਰ ਦੇ ਵਿੱਚ ਲੋਕ ਖਰੀਦਦਾਰੀਆਂ ਕਰਨੀਆਂ ਸ਼ੁਰੂ ਕਰ ਚੁੱਕੇ ਨੇ। ਸੋ ਵੱਖ-ਵੱਖ ਤਰੀਕੇ ਦੇ ਨਾਲ ਇਸ ਵਾਰ ਜਿਹੜੀਆਂ ਪਤੰਗ ਬਣਾਈ ਗਈ ਹੈ, ਕੋਈ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ। ਬੱਚੇ, ਕੀ ਨਾਮ ਹੈ ਤੁਹਾਡਾ?
ਰਣਬੀਰ ਸਿੰਘ।
ਲੋਹੜੀ ਦੀ ਤਿਉਹਾਰ ਲਈ ਗੁੱਡੀਆਂ ਗੁੱਡੀਆਂ ਲੈ ਲਈਆਂ ਜੀ?
ਲੈਂਦੇ ਵੇ ਆਪਾਂ।
ਲੈਂਦੇ ਪਏ ਆ। ਤੇ ਠੰਡ ਠੁੰਡ ਨਹੀਂ ਲੱਗਦੀ ਗੁੱਡੀ ਡਾਣ ਲੱਗੇ?
ਲੱਗਦੀ ਹਨ।
ਲੱਗਦੀ ਹੈ। ਤੇ ਜਦੋਂ ਗੁੱਡੀ ਡਾਂਦੇ ਹੋ, ਜੇ ਇਸ ਵਾਰ ਲੋਹੜੀ ਤੇ ਹਵਾ ਨਾ ਚੱਲੀ ਫਿਰ?
ਉਹ ਫਿਰ ਲੋਹੜੀ ਖਰਾਬ ਹੋਈ ਨਹੀਂ।
ਫਿਰ ਲੋਹੜੀ ਖਰਾਬ ਹੋ ਜਾਏਗੀ।
ਹੂੰ।
ਪਿਛਲੀ ਵਾਰ ਵੀ ਇੱਧਰ ਹੀ ਖਰਾਬ ਹੋਈ ਸੀ ਨਾ, ਚੱਲੀ ਸੀ।
ਨਹੀਂ, ਪਿਛਲੀ ਵਾਰੀ ਨਹੀਂ ਹੋਈ, ਚੱਲੀ ਸੀ।
ਹੁਣ ਜੇ ਲੋਹੜੀ ਤੇ ਹਵਾ ਚੱਲੇਗੀ ਫਿਰ ਕਿਵੇਂ ਮਨਾਓਗੇ ਲੋਹੜੀ? ਪੂਰੀ ਗੁੱਡੀਆਂ ਡਾਓਗੇ?
ਗੁੱਡੀਆਂ ਅੱਡੇ ਹੀ ਉਡਾ ਲਾਂਗੇ।
ਗੁੱਡੀਆਂ ਉੱਧਰ ਡਾਲਾਂਗੇ। ਜੇ ਹਵਾ ਨਾ ਚੱਲੀ ਤਾਂ ਵੀ ਡਾਲੋਗੇ?
ਹੂੰ।
ਠੀਕ ਹੈ। ਸੋ ਬਿਲਕੁਲ ਨਾ ਹਵਾ ਚੱਲੇਗੀ ਤਾਂ ਵੀ ਗੁੱਡੀਆਂ ਡਾਲਣਗੇ। ਸੋ ਇਹ ਹੈ ਅੰਮ੍ਰਿਤਸਰ ਦੀ ਰੌਣਕ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਤੇ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੀਆਂ, ਜਿੱਥੇ ਵੱਖ-ਵੱਖ ਤਰੀਕੇ ਦੀਆਂ, ਸੋ ਇੱਕ ਇਹ ਗਾਇਕ ਸਿੱਧੂ ਮੂਸੇਵਾਲਾ ਜਿਹਨੂੰ ਅੱਜ ਕੱਲ੍ਹ ਬਹੁਤ ਜਾਣੇ ਰੋਲ ਮਾਡਲ ਮੰਨਦੇ ਨੇ, ਉਸ ਤਰੀਕੇ ਦੀਆਂ ਜੇ ਗੱਲ ਕਰੀਏ ਪਤੰਗ ਜਿਹੜੀ ਹੈ ਬਣਾਈ ਗਈ ਹੈ, ਵੱਖ-ਵੱਖ ਤਰੀਕੇ ਦੀਆਂ ਪਤੰਗਾਂ ਜਿਹੜੀਆਂ ਇੱਥੇ ਬਣਾਈਆਂ ਗਈਆਂ ਨੇ। ਸੋ ਜੇ ਗੱਲ ਕਰੀਏ ਤਾਂ ਲੋਕ ਖਰੀਦਦਾਰੀਆਂ ਜਿਹੜੀਆਂ ਕਰ ਰਹੇ ਨੇ। ਸੋ ਪਿਛਲੇ ਸਾਲਾਂ ਦੇ ਨਾਲੋਂ ਇਸ ਵਾਰ ਜਿਹੜੀ ਹੈ ਰੌਣਕ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਦੁਕਾਨ ਦੇ ਓਨਰ ਵੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਂ ਜੀ ਤੁਹਾਡਾ?
ਨਾਮ ਹੈ ਜੀ ਰਾਹੁਲ ਅਰੋੜਾ।
ਭਾਜੀ, ਕਿਵੇਂ ਦੇਖਦੇ ਹੋ ਪਿਛਲੇ ਸਾਲਾਂ ਨਾਲੋਂ ਇਸ ਵਾਰ ਲੋਹੜੀ ਦੇ ਉੱਤੇ ਕੀ ਬਦਲਾਅ ਜਿਹੜੇ ਦੇਖਣ ਨੂੰ ਮਿਲੇ?
ਸਰ, ਬਦਲਾਵ ਇੱਦਾਂ ਵਾ ਕਿ ਨਾ ਲੋਕ ਖੁਸ਼ ਆ, ਆਪਣੇ ਟਰੈਂਡ ਨੂੰ ਅੱਗੇ ਲੈ ਕੇ ਜਾ ਰਹੇ ਆ, ਠੀਕ ਹੈ। ਹਰ ਇੱਕ ਚੀਜ਼ ਨਵੀਂ ਪਰਚੇਜ਼ ਕਰ ਰਹੇ ਆ, ਨਵੀਂ ਆਈਟਮਾਂ ਬਾਜ਼ਾਰ ਦੇ ਵਿੱਚ ਆਈ ਜਾ ਰਹੀਆਂ, ਲੋਕਾਂ ਦਾ ਇੰਟਰਸਟ ਵਧੀ ਜਾ ਰਿਹਾ ਅਤੇ ਰਸ਼ ਵੀ ਕਹਿ ਸਕਦੇ ਹਾਂ ਮਾਰਕੀਟ 'ਚ ਪਿਛਲੇ ਸਾਲ ਨਾਲੋਂ ਠੀਕ ਹੈ।
ਪਿਛਲੀ ਵਾਰ ਜਿਵੇਂ ਹਵਾ ਚੱਲਦੀ ਸੀਗੀ, ਬੰਦ ਹੋ ਜਾਂਦੀ ਸੀ, ਉਸ ਨਾਲ ਕਾਫੀ ਇੰਪੈਕਟ ਪੈਂਦਾ ਦੁਕਾਨ ਦੇ ਉੱਤੇ। ਸੋ ਇਸ ਵਾਰ ਕਿਵੇਂ ਚੱਲ ਰਿਹਾ ਦੁਕਾਨਦਾਰੀ, ਵਧੀਆ ਜਾਂ ਘਟੀ ਹੈ ਜੀ?
ਸਰ, ਦੁਕਾਨਦਾਰ ਦਾ ਇੰਪੈਕਟ ਤਾਂ ਚਲੋ ਠੀਕ ਹੈ, ਬਟ ਇਹ ਚੀਜ਼ ਕਹਿ ਸਕਦੇ ਨਾ ਹੈ ਨਾ, ਕੁਛ ਭਗਵਾਨ 'ਤੇ ਵੀ ਡਿਪੈਂਡਡ ਹੈ ਕਿ ਹਵਾ ਚੱਲੇਗੀ ਤਾਂ ਇਹ ਤਾਂ ਉਹਨਾਂ ਦੇ ਹੱਥ 'ਚ ਹੀ ਹੈ ਕਿ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਆਪਾਂ ਵੇਚ ਸਕਦੇ ਸਮਾਨ, ਵਧੀਆ ਆਈਟਮਾਂ ਲਿਆ ਸਕਦੇ ਹਾਂ। ਬਾਕੀ ਜੋ ਵੀ ਹੈ, ਇੱਕ ਦਿਨ ਨਹੀਂ ਚੱਲੇਗੀ, ਅਗਲੇ ਦਿਨ ਚੱਲੇਗੀ, ਲੋਕ ਸ਼ੌਕ ਪੂਰਾ ਕਰ ਲੈਂਦੇ ਆ।
ਸੋ ਹੁਣ ਤੁਸੀਂ ਆਮ ਡੋਰ ਜਿਹੜੀ ਰੱਖੀ ਹੈ, ਇੱਕ ਵਾਰ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰਾਂ ਤੇ ਜ਼ੂਮ ਜ਼ਰੂਰ ਮਾਰਿਆ ਜਾਵੇ, ਕਿਉਂਕਿ ਚਾਈਨਾ ਡੋਰ ਕਾਫੀ ਲੋਕ ਯੂਜ਼ ਕਰ ਰਹੇ ਨੇ, ਹਾਲਾਂਕਿ ਪ੍ਰਸ਼ਾਸਨ ਵੱਲੋਂ ਉਸ ਨੂੰ ਫੜ ਕੇ ਉਸ ਦੇ ਉੱਤੇ ਮੁਕੱਦਮਾ ਵੀ ਜਿਹੜਾ ਦਰਜ ਕਰਦੇ ਨੇ। ਸੋ ਲੋਕਾਂ ਦਾ ਆਮ ਪ੍ਰਤੀ ਆਮ ਡੋਰ ਪ੍ਰਤੀ ਕਿਵੇਂ ਵਤੀਰਾ ਦੇਖਣ ਨੂੰ ਮਿਲ ਰਿਹਾ, ਖਰੀਦਦਾਰੀ ਹੋ ਰਹੀ ਹੈ ਜੀ ਆਮ ਡੋਰ ਦੀ?
ਜੀ ਜੀ ਬਿਲਕੁਲ ਸਰ, ਇਸ ਇਸ ਸਾਲ ਨਾਈਨਟੀ ਫਾਈਵ ਪਰਸੈਂਟ ਚਾਈਨਾ ਡੋਰ ਲੋਕਾਂ ਦਾ ਰੁਝਾਨ ਬਿਲਕੁਲ ਚੇਂਜ ਹੋ ਚੁੱਕਿਆ, ਠੀਕ ਹੈ। ਲੋਕ ਇੰਡੀਅਨ ਡੋਰ ਵੱਲ ਫਿਰ ਮੂਵ ਕਰ ਰਹੇ ਆ। ਕੁਛ ਕਮੀਆਂ ਸੀਗੀਆਂ ਜੋ ਕਿ ਉਹਨੂੰ ਦੂਰ ਕੀਤੀਆਂ, ਲਾਈਕ ਜਿਵੇਂ ਲੋਕਾਂ ਨੂੰ ਪੈਸੇ ਦੇ ਕੇ ਪੂਰੀ ਡੋਰ ਨਹੀਂ ਸੀ ਮਿਲਦੀ। ਹੁਣ ਲੋਕ ਟਰੈਂਡ ਚੇਂਜ ਕੀਤਾ ਕਿ ਆਪਾਂ ਉਹਨੂੰ ਵੀ ਗੱਟੂ ਦੇ ਵਿੱਚ ਲਿਆਈਏ, ਲੈਂਥ ਬੱਚੇ ਨੂੰ ਜ਼ਿਆਦਾ ਮਿਲੇਗੀ, ਡੋਰ ਜ਼ਿਆਦਾ ਮਿਲੇਗੀ, ਉਹਦੇ ਵੱਲ ਚਲਾ ਜਾਏਗਾ, ਕੋਈ ਦਿੱਕਤ ਨਹੀਂ ਗੀ, ਲੈ ਰਹੇ ਆ।
ਕਿਸ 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 ਤਰੀਕੇ ਦੇ ਪਤੰਗ ਗੁੱਡੇ ਜਿਹੜੇ ਤਿਆਰ ਕੀਤੇ ਗਏ ਨੇ?
ਹਰ ਹਰ ਤਰ੍ਹਾਂ ਦੇ ਜੋ ਵੀ ਸਾਡੇ ਦਿਮਾਗ ਵਿੱਚ ਕੰਸੈਪਟ ਆ ਜਾਵੇ, ਕੋਈ ਆਈਡੀਆ ਆ ਜਾਵੇ, ਆਪਾਂ ਕਰਦੇ ਰਹਿੰਦੇ ਹਾਂ, ਠੀਕ ਹੈ। ਲਾਈਕ ਜਿਵੇਂ ਹੁਣ ਚੰਦਰਯਾਨ ਮਿਸ਼ਨ ਹੁਣੇ ਪਾਸ ਹੋਇਆ ਹੈ ਨਾ, ਅਤੇ ਉਹਦੇ ਲਈ ਪਤੰਗ ਆਪਾਂ ਤਿਆਰ ਕਰਵਾਤੀ ਹੈ। ਕੁਛ ਮਟਕਾ ਚੱਲ ਰਿਹਾ, ਕੁਛ ਤੁੱਕਲ ਚੱਲਦੀ ਸੀ, ਉਹ ਕੱਪ ਪੇਪਰ ਦੇ ਵਿੱਚ ਹੁੰਦੀ ਸੀ, ਆਪਾਂ ਪੀ ਵੀ ਸੀ 'ਚ ਤਿਆਰ ਕਰਤੀ ਹੈ।
ਸੋ ਹੁਣ ਜਿਵੇਂ ਚਾਈਨਾ ਡੋਰ ਦਾ ਦੌਰ ਆ ਗਿਆ ਸੀਗਾ, ਕਹਿ ਸਕਦੇ ਹਾਂ ਜਿਹੜਾ ਪੁਰਾਣੇ ਸਮੇਂ ਦਾ ਟਾਈਮ ਹੁੰਦਾ ਸੀਗਾ, ਪੈਂਡਾ ਲੈ ਕੇ ਜਾਂਦੇ ਸੀਗੇ, ਡੋਰ ਨੂੰ ਕੱਚ ਲਵਾਉਂਦੇ ਸੀਗੇ ਆਮ ਡੋਰ ਦੇ ਉੱਤੇ, ਉਹ ਸਮਾਂ ਕਿਤੇ ਨਾ ਕਿਤੇ ਜ਼ਰੂਰ ਯਾਦ ਦਿਵਾਉਂਦੀ ਆਮ ਡੋਰ ਸਾਨੂੰ।
ਸਰ, ਉਹ ਸਮਾਂ ਜ਼ਰੂਰ ਵਾਪਸ ਆਊਗਾ, ਬਟ ਉਹਦੇ ਲਈ ਵੀ ਆਪਾਂ ਨੂੰ ਟਰੈਂਡ ਚੇਂਜ ਕਰਨਾ ਪਏਗਾ। ਅਗਰ ਫਿਰ ਆਪਾਂ ਕਹੀਏ ਕਿ ਆਪਾਂ ਅੱਡੇ 'ਤੇ ਜਾ ਕੇ ਖੜ੍ਹੇ ਰਹੀਏ ਅਤੇ ਲੱਗੇ, ਉਹ ਨਹੀਂ। ਹੁਣ ਟਰੈਂਡ ਥੋੜ੍ਹਾ ਚੇਂਜ ਕਰਾਂਗੇ, ਅਗਰ ਚੇਂਜ ਕਰਾਂਗੇ ਤਾਂ ਓਬਵੀਅਸ ਬਦਲਾਵ ਆਏਗਾ ਹੀ ਆਏਗਾ, ਕੋਈ ਦਿੱਕਤ ਨਹੀਂ।
ਕਹਿ ਸਕਦੇ ਹਾਂ ਲੋਕਾਂ ਦਾ ਸਾਥ ਕਾਫੀ ਜ਼ਰੂਰੀ ਹੈਗਾ ਇਸ ਤਰੀਕੇ।
ਲੋਕੀ ਸਾਥ ਦੇਣਗੇ ਤਾਂ ਚੇਂਜ ਆਏਗਾ ਹੀ ਆਏਗਾ ਜੀ।
ਸੋ ਕਿੰਨੇ ਕੁ ਤੱਕ ਜਿਹੜੀ ਹੈ ਗੁੱਡੀ ਸ਼ੁਰੂ ਹੋ ਜਾਂਦੀ ਹੈ ਤੇ ਲਾਸਟ ਕਿੰਨੇ ਕੁ ਤੱਕ ਜਾਂਦੀ ਹੈ?
ਸਰ, ਗੁੱਡੀ ਦੇਖੋ ਸ਼ੁਰੂ ਹੋ ਜਾਂਦੀ ਹੈ ਪੰਜ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਰੇਂਜ ਕੋਈ ਵੀ ਨਹੀਂ ਹੈ, ਡਿਪੈਂਡ ਕਰਦਾ ਆਪਣੀ ਚੋਇਸ ਦੇ ਹਿਸਾਬ ਨਾਲ, ਦੋ ਸੌ, ਤਿੰਨ ਸੌ, ਡੇਢ ਸੌ, ਸੌ, ਜਿੱਥੇ ਮਰਜ਼ੀ ਰੇਂਜ ਆਵੇ, ਹਰ ਤਰੀਕੇ ਦੀ ਗੁੱਡੀ ਅਵੇਲੇਬਲ ਹੋ ਜਾਂਦੀ ਹੈ।
ਸੋ ਬਿਲਕੁਲ ਰੌਣਕਾਂ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੀਆਂ, ਜਿੱਥੇ ਲੋਕ ਖਰੀਦਦਾਰੀਆਂ ਕਰਨ ਲਈ ਪਹੁੰਚੇ ਨੇ। ਹਾਂਜੀ ਵੀਰੇ, ਕੀ ਨਾਂ ਜੀ ਤੁਹਾਡਾ?
ਹਰਜੀਤ ਸਿੰਘ ਜੀ।
ਵੀਰੇ, ਖਰੀਦਦਾਰੀਆਂ ਕਿਵੇਂ ਚੱਲ ਰਹੀਆਂ ਨੇ ਲੋਹੜੀ ਦੀਆਂ?
ਹਾਂਜੀ, ਵਧੀਆ ਪੂਰੇ ਚੱਲਣੇ ਬੱਚਿਆਂ ਨਾਲ ਆਏ।
ਵਧੀਆ ਚੱਲ ਰਹੀਆਂ ਨੇ।
ਹਾਂਜੀ।
ਇਹ ਜਿਵੇਂ ਪਿਛਲੀ ਵਾਰ ਲੋਹੜੀ ਖਰਾਬ ਹੋ ਗਈ ਸੀ, ਹਵਾ ਘਟ ਗਈ ਸੀਗੀ, ਅਗਲੇ ਦਿਨ ਹਵਾ ਚੱਲੀ ਸੀ, ਇਸ ਵਾਰ ਜਿੱਦਾਂ ਦਾ ਹੁੰਦਾ ਫਿਰ ਕੀ ਰਹੇਗਾ?
ਇਸ ਵਾਰ ਤਾਂ ਬੱਚੇ ਪਿਛਲੀ ਵਾਰ ਸਾਡੇ ਨਾਰਾਜ਼ ਹੋ ਗਏ ਸੀ ਜੋ ਗੁੱਡੀਆਂ ਖੜੀਆਂ ਵੀ ਸਾਰਾ ਮਿਹਨਤ ਇਹਨਾਂ ਦੀ ਉੱਦਾਂ ਹੈਗੀ, ਤੇ ਹੁਣ ਤਾਂ ਇਹੋ ਅਰਦਾਸ ਕਰਨ ਡੇ ਵੀ ਸਾਡੀ ਜਿਹੜੀ ਆਪਣਾ ਵੀ ਦਿਨ ਵਧੀਆ ਆਵੇ ਲੋਹੜੀ ਦਾ, ਗੁੱਡੀਆਂ ਉਡਾਈਏ ਖੁੱਲ੍ਹ ਕੇ।
ਡੋਰ ਆਮ ਆਮ ਡੋਰ ਵਰਤ ਰਹੇ ਹੋ ਜਾਂ ਚਾਈਨਾ ਡੋਰ ਵਰਤ?
ਨਹੀਂ, ਆਮ ਹੀ ਲੈ ਵਰਤੀ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਟਾਈ- ਚਾਈਨਾ ਡੋਰ ਨਾਲ ਵਰਤ ਰਹੇ ਨੇ? ਕਾਫੀ ਹਾਦਸੇ ਵਾਪਰਦੇ ਨੇ ਸੜਕ ਦੇ ਉੱਤੇ।
ਰੋਜ਼ ਵ- ਵਰਤਦੇ ਹੈਗੇ, ਪਰ ਉਹ ਬ- ਬੱਚੇ ਦੇਖ ਦੇਖ ਕੇ ਲਈ ਜਾਂਦੇ ਨੇ, ਪਰ ਉਹ ਹੈ ਤੇ ਖਤਰਾ ਹੀ ਹੈ ਨਾ ਦੂਜਿਆਂ ਲਈ। ਤੇ ਅਸੀਂ ਤਾਂ ਆਪ ਇਹਨਾਂ ਕੋਲ ਜਿਹੜੀ ਵਧੀਆ ਡੋਰ ਉਹ ਲੈ ਕੇ ਦਿੱਤੀ ਇਹਨਾਂ।
ਆਮ ਡੋਰ ਲੈ ਕੇ ਚੱਲੋ।
ਹਾਂਜੀ, ਆਮ।
ਕੀ ਨਾਮ ਜੀ ਤੁਹਾਡਾ?
ਜਸਪ੍ਰੀਤ ਸਿੰਘ।
ਅੱਛਾ, ਗੁੱਡੀਆਂ ਲੈ ਕੇ ਜਾ ਰਹੇ ਹੋ, ਆਮ ਡੋਰ ਨਾਲ ਉਡਾਓਗੇ ਨਾ?
ਹਾਂਜੀ।
ਤੇ ਜੇ ਹਵਾ ਨਾ ਚੱਲੀ
ਫਿਰ ਬਾਅਦ 'ਚ ਡਾਲਾਂਗੇ।
ਫਿਰ ਬਾਅਦ ਚ ਉਡਾਲਾਂਗੇ, ਉਡਾਣੀ ਜ਼ਰੂਰ ਹੈ।
ਹਾਂਜੀ ਹਾਂਜੀ।
ਸੋ ਇਹ ਅੰਮ੍ਰਿਤਸਰ ਦੀ ਲੋਹੜੀ ਕਹਿ ਸਕਦੇ ਹਾਂ ਅਸੀਂ ਕਿ ਹਵਾ ਨਾ ਵੀ ਚੱਲੇ ਤੇ ਗੁੱਡੀ ਜ਼ਰੂਰ ਉਡਾਲਾਂਗੇ, ਚਾਹੇ ਦੋ ਦਿਨ ਬਾਅਦ ਜਾਂ ਦੋ ਦਿਨ ਪਹਿਲੇ ਉਡਾ ਲਈਏ। ਸੋ ਕਾਫੀ ਵੱਖ-ਵੱਖ ਤਰੀਕੇ ਦੀਆਂ ਪਤੰਗਾਂ, ਗੁੱਡੇ ਜਿਹੜੇ ਤੇ ਸਾਨੂੰ ਦੇਖਣ ਨੂੰ ਮਿਲੇ ਨੇ। ਸੋ ਇੱਕ ਤਸਵੀਰ ਇਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਚੰਦਰਯਾਨ ਦੀ, ਕਿਉਂਕਿ ਹਾਲਾਂ ਹੀ ਚੰਦਰਯਾਨ ਤਿੰਨ ਦੀ ਜਿਹੜੀ ਹੈ ਕਿ ਸਫਲਤਾ ਜਿਹੜੀ ਭਾਰਤ ਨੂੰ ਮਿਲੀ ਸੀਗੀ, ਸੋ ਉਸ ਨੂੰ ਇੱਕ ਪਤੰਗ ਦੇ ਵਿੱਚ ਚੰਦਰਯਾਨ ਬਣਾ ਕੇ ਅੱਗੇ ਲੋਕਾਂ ਤੱਕ ਲੈ ਕੇ ਆਏ ਨੇ। ਸੋ ਕਾਫੀ ਵੱਖ-ਵੱਖ ਤਰੀਕੇ ਦੀਆਂ ਜਦ ਕਨਸੈਪਟ ਅੱਗੇ ਲੈ ਕੇ ਆਉਂਦੇ ਆ ਤਾਂ ਕਾਫੀ ਕਨਸੈਪਟ ਜਿਹੜਾ ਹੈ ਕਿ ਦੁਕਾਨਦਾਰੀ ਦਾ ਇੰਪੈਕਟ ਅੱਗੇ ਵਧਾਉਂਦੀ ਹੈ ਕਿ ਦੁਕਾਨਦਾਰੀ ਚੱਲੇਗੀ ਜਾਂ ਨਹੀਂ ਚੱਲੇਗੀ। ਸੋ ਹਰ ਵਾਰ ਵੱਖ-ਵੱਖ ਤਰੀਕੇ ਦੀਆਂ ਤਸਵੀਰਾਂ ਲੋਹੜੀ ਦੇ ਉੱਤੇ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਸੋ ਰੌਣਕਾਂ ਇਸ ਵਾਰ ਕਾਫੀ ਵਧੀਆ ਦਿਖ ਰਹੀਆਂ ਨੇ ਤੇ ਲੋਕਾਂ ਦੇ ਵਿੱਚ ਵੀ ਖੁਸ਼ੀ ਕਾਫੀ ਦਿਖ ਰਹੀ ਹੈ। ਉਮੀਦ ਕਰਦੇ ਹਾਂ ਲੋਕਾਂ ਦੀ ਲੋਹੜੀ ਤੇ ਤੁਹਾਡੀ ਲੋਹੜੀ ਕਾਫੀ ਵਧੀਆ ਤਰੀਕੇ ਨਾਲ ਗੁਜ਼ਰੇ। ਮੈਂ Live Punjabi Tv ਦੇ ਲਈ ਦਮਨਦੀਪ ਸਿੰਘ, ਅੰਮ੍ਰਿਤਸਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.